ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਦੇਖਿਆ ਸੀਗਾ ਜੀ, ਆਪਾਂ ਸ੍ਰੀ ਹੇਮਕੁੰਟ ਸਾਹਿਬ ਸੱਚਖੰਡ ਪਹੁੰਚ ਚੁੱਕੇ ਸੀਗੇ ਤੇ ਤੁਸੀਂ ਦੇਖ ਰਹੇ ਸੀਗੇ, ਦਰਸ਼ਨ ਦਿਦਾਰੇ ਕਰ ਰਹੇ ਸੀਗੇ ਹੇਮਕੁੰਟ ਸਾਹਿਬ ਜੀ ਦੇ। ਤੇ ਇੱਥੇ ਪਹੁੰਚ ਗਏ ਜੀ, ਮੈਂ ਕੀਤੀ ਆਪਣੇ ਫਾਦਰ ਸਾਹਿਬ ਨੂੰ ਵੀਡੀਓ ਕਾਲ ਤੇ ਦਰਸ਼ਨ ਕਰਵਾਏ ਤੇ ਮੈਨੂੰ ਫਾਦਰ ਸਾਹਿਬ ਨੇ ਇਤਿਹਾਸ ਬਾਰੇ ਦੱਸਿਆ। ਮੈਨੂੰ ਪਹਿਲਾਂ ਇੰਨਾ ਨਹੀਂ ਪਤਾ ਸੀਗਾ, ਮੈਨੂੰ ਇਦਾਂ ਸੀਗਾ ਵੀ ਗੁਰੂ ਗੋਬਿੰਦ ਸਿੰਘ ਜੀ ਆਹ ਜਨਮ ਦੇ ਵਿੱਚ ਇੱਥੇ ਆਏ ਸੀਗੇ ਤੇ ਉਹਨਾਂ ਨੇ ਭਗਤੀ ਕੀਤੀ ਸੀਗੀ, ਤੇ ਪਰ ਇਦਾਂ ਨਹੀਂ ਸੀਗਾ। ਤੇ ਇਤਿਹਾਸ ਆਪਾਂ ਨੂੰ ਫਾਦਰ ਸਾਹਿਬ ਨੇ ਦੱਸਿਆ। ਫਾਦਰ ਸਾਹਿਬ ਕਹਿੰਦੇ ਵੀ ਇੱਥੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਸੀਗੇ, ਉਹ ਪਿਛਲੇ ਜਨਮ ਦੇ ਵਿੱਚ ਆਏ ਸੀਗੇ। ਉਹਨਾਂ ਦਾ ਨਾਮ ਸੀਗਾ ਦੁਸ਼ਟ ਦਮਨ, ਨਾਮ ਸੀਗਾ ਉਹਨਾਂ ਦਾ, ਵੀ ਦੁਸ਼ਟਾਂ ਦਾ ਨਾਸ਼ ਕਰਨ ਵਾਲਾ। ਤੇ ਗੁਰੂ ਗੋਬਿੰਦ ਸਿੰਘ ਜੀ ਉਹ ਆਏ ਸੀਗੇ ਜੀ ਦੁਸ਼ਟ ਦਮਨ ਦੇ ਅਵਤਾਰ ਦੇ ਵਿੱਚ। ਉਹਨਾਂ ਨੇ ਇਸ ਅਸਥਾਨ ਤੇ ਭਗਤੀ ਕੀਤੀ ਸੀਗੀ ਤੇ ਭਗਤੀ ਇੰਨੀ ਕੁ ਕੀਤੀ ਸੀਗੀ ਜੀ ਵੀ ਜਿਹੜੇ ਆਪਣੇ ਪਲਕਾਂ ਦੇ ਵਾਲ ਹੁੰਦੇ ਆ ਹਨਾ, ਉਹ ਇੰਨੇ ਕੁ ਲੰਬੇ ਹੋ ਗਏ ਸੀਗੇ ਵੀ ਨੀਚੇ ਲੱਗਣ ਲੱਗ ਗਏ ਸੀਗੇ। ਹੁਣ ਤੁਸੀਂ ਸੋਚ ਸਕਦੇ ਹੋ ਵੀ ਆਪਣੇ ਕਿੰਨੇ ਕੁ ਪਲਕਾਂ ਦੇ ਵਾਲ ਕਿੰਨੇ ਕੁ ਜ਼ਿਆਦਾ ਵੱਧਦੇ ਹੈਗੇ ਹਨਾ। ਇਹੀ ਇਕੱਲੇ ਆਪਣੇ ਵਾਲ ਨੇ ਸਰੀਰ ਦੇ, ਵੀ ਇਹਨਾਂ ਦੀ ਗਰੋਥ ਨਹੀਂ ਹੁੰਦੀ ਹੈਗੀ ਹਨਾ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਪਿਆਰਾ ਵਿਊ ਸੀਗਾ ਤੇ ਇਦਾਂ ਲੱਗ ਰਿਹਾ ਸੀਗਾ ਵੀ ਜਿਵੇਂ ਕਹਿ ਲਓ ਜਿਉਂਦੇ ਜੀ ਸਵਰਗਾਂ ਦੇ ਵਿੱਚ ਆ ਗਏ। ਧੁੱਪ ਨਿਕਲੀ ਹੋਈ ਸੀਗੀ, ਧੁੱਪ ਨਿਕਲਣ ਕਰਕੇ ਬੜਾ ਸੋਹਣਾ ਲੱਗਦਾ ਸੀਗਾ। ਤੇ ਸਰੋਵਰ ਸਾਹਿਬ ਦਾ ਜਲ ਬੜਾ ਠੰਡਾ ਜੀ। ਤੇ ਇਸ਼ਨਾਨ ਕਰਾਂਗੇ ਆਪਾਂ, ਇਸ਼ਨਾਨ ਕਰਕੇ ਫਿਰ ਸੱਚਖੰਡ ਦੇ ਵਿੱਚ ਮੱਥਾ ਟੇਕਾਂਗੇ। ਕੀਰਤਨ ਚੱਲ ਰਿਹਾ ਜੀ। ਅਰਦਾਸ ਹੁੰਦੀ ਹੈ ਜੀ ਇੱਕ ਤਾਂ ਸਾਢੇ ਨੌ ਵਜੇ, ਇੱਕ ਹੁੰਦੀ ਹੈ ਸਾਢੇ ਬਾਰਾਂ ਵਜੇ। ਸਾਢੇ ਬਾਰਾਂ ਵਜੇ ਤੋਂ ਬਾਅਦ ਤੇ ਸੰਗਤ ਥੱਲੇ ਨੂੰ ਚਾਲੇ ਕਰ ਦਿੰਦੇ, ਜਾਣਾ ਜੀ ਸ਼ੁਰੂ ਧਾਮ ਤੇ। ਤੇ ਉਦੋਂ ਬਾਅਦ ਬੰਦ ਹੋ ਜਾਂਦਾ, ਕਹਿ ਲਓ ਵੀ ਰਸਤਾ ਬੰਦ ਕਰ ਦਿੰਦੇ ਆਉਣਾ ਜਾਣਾ। ਤੇ ਫਿਰ ਅਗਲੇ ਦਿਨ ਫੇਰ ਸੁਬਾਹ ਤੋਂ ਚੱਲਦਾ ਗਾ ਜੀ। ਤੇ ਆਪਣੇ ਫੌਜੀ ਸਾਹਿਬ ਨੇਗੇ ਤੇ ਦੇਖਦੇ ਆ ਜੀ, ਕਰਦੇ ਆ ਇਸ਼ਨਾਨ, ਫਿਰ ਟੇਕਦੇ ਆ ਮੱਥਾ, ਕਰਦੇ ਆ ਤੁਹਾਡੇ ਨਾਲ ਸਾਂਝਾ ਜੀ, ਕਰਾਉਣੇ ਆ ਤੁਹਾਨੂੰ ਦਰਸ਼ਨ ਜੀ। ਆਪਾਂ ਇਸ਼ਨਾਨ ਕਰ ਲਿਆ ਜੀ ਤੇ ਇਸ਼ਨਾਨ ਠੰਡਾ ਬੜਾ ਸੀਗਾ ਪਾਣੀ ਤੇ ਬਹੁਤ ਵਧੀਆ ਸੀਗਾ। ਭਲਵਾਨ ਜੀ ਆ ਗਏ ਆਪਣਾ ਗੈਰੀ ਤੇ ਆਪਾਂ ਕੱਪੜੇ ਵੀ ਚੇਂਜ ਕਰ ਦਿਆਂਗੇ। ਦਮਾਲਾ ਸਾਹਿਬ ਤਾਂ ਆਪਾਂ ਨੀਚੋਂ ਹੀ ਬੰਨ ਗਏ ਸੀਗੇ ਇਦਾਂ ਹੀ। ਤੇ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਵਿਊ ਹੈਗਾ। ਤੇ ਆਪਾਂ ਕੱਪੜੇ ਵੀ ਪਾ ਲਏ ਜੀ ਤੇ ਚੱਲਦੇ ਹਾਂ ਹੁਣ ਸੱਚਖੰਡ ਦੇ ਵਿੱਚ, ਕਰਦੇ ਹਾਂ ਨਮਸਕਾਰ ਗੁਰੂ ਸਾਹਿਬ ਨੂੰ, ਦਰਸ਼ਨ ਦਿਦਾਰੇ ਕਰਾਉਣੇ ਆ ਜੀ ਤੁਹਾਨੂੰ ਵੀ। ਦੇਖ ਸਕਦੇ ਹੋ ਇਕੱਠ ਥੋੜਾ ਜਿਹਾ ਠੀਕ ਸੀਗਾ ਤੇ ਇਕੱਠ ਵੈਸੇ ਤਾਂ ਬਹੁਤ ਹੁੰਦਾ ਆ। ਬਾਕੀ ਬਰਫ਼ ਵੀ ਨਹੀਂ ਪੈਂਦੀ ਹੈਗੀ ਸੀ, ਵੈਸੇ ਤਾਂ ਇੱਥੇ ਬਰਫ਼ ਪੈਂਦੀ ਹੈ। ਤੇ ਜਦੋਂ ਅਸੀਂ ਜਾਣ ਲੱਗੇ ਉਦੋਂ ਦਾ ਜਿਹੜਾ ਮੌਸਮ ਸੀਗਾ, ਧੁੰਦ ਆ ਗਈ ਸੀਗੀ, ਪਹਾੜ ਮਤਲਬ ਕੋਈ ਵੀ ਪਹਾੜ ਨਹੀਂ ਦਿੰਦਾ ਸੀਗਾ। ਤੇ ਹੁਣ ਦੇਖ ਹੀ ਸਕਦੇ ਹੋ ਤੁਸੀਂ ਧੁੱਪ 'ਚ ਤਾਂ ਇੰਨਾ ਕੁ ਸੋਹਣਾ ਵਿਊ ਹੈਗਾ, ਬੜਾ ਸੋਹਣਾ ਵਿਊ ਸੀਗਾ, ਬਸ ਪੁੱਛੋ ਹੀ ਨਾ ਵੀ ਇੱਕ ਤਾਂ ਕਹਿ ਲਓ ਵੀ ਆਪਾਂ ਤਲ ਤੋਂ ਹਨਾ, ਧਰਤੀ ਤੋਂ ਪੰਦਰਾਂ ਹਜ਼ਾਰ ਮੀਟਰ ਉੱਪਰ ਸੀਗੇ। ਪੰਦਰਾਂ ਹਜ਼ਾਰ ਪੜ੍ਹਿਆ ਸੀਗਾ ਮੈਨੇ ਵੀ ਪੰਦਰਾਂ ਹਜ਼ਾਰ ਮੀਟਰ ਹੈਗਾ ਤੇ ਬਹੁਤ ਉੱਚਾ ਹੁੰਦਾ ਪੰਦਰਾਂ ਹਜ਼ਾਰ ਮੀਟਰ। ਤੇ ਠੰਡ ਵੀ ਬੜੀ ਸੀਗੀ, ਬੱਦਲਾਂ ਤੋਂ ਉੱਪਰ ਸੀਗੇ ਤੇ ਹੋਰ ਉੱਪਰ ਬੱਦਲ ਸੀਗੇ। ਤੇ ਆਪਾਂ ਨੂੰ ਤੁਰਨ ਤੋਂ ਪਹਿਲਾਂ ਮਿਲੇ ਸਿੰਘ ਸਾਹਿਬ। ਸਿੰਘ ਸਾਹਿਬ ਜੀ ਕਹਿੰਦੇ ਆਪਣੇ ਕਮਰ ਕੱਸਾ ਕਹਿੰਦੇ ਆ ਕਿ ਕਹਿੰਦੇ ਵੀ ਆ ਕਰਿਓ ਥੋੜੀ ਜਿਹੀ ਹੈਲਪ। ਤੇ ਇਹ ਵੀ ਬੜੇ ਵਧੀਆ ਸੀਗੇ ਸਿੰਘ ਸਾਹਿਬ। ਤੇ ਇਹਨਾਂ ਦੇ ਗਲ ਦੇ ਵਿੱਚ ਪਾਇਆ ਹੋਇਆ ਸੀਗਾ, ਕਹਿੰਦੇ ਵੀ ਦੰਦ ਪਾਇਆ ਹੋਇਆ ਸੀਗਾ ਜਾਨਵਰ ਦਾ, ਤੁਹਾਨੂੰ ਪਤਾ ਹੀ ਹੈ ਵੀ ਕਿਹੜੇ ਜਾਨਵਰ ਦਾ ਦੰਦ ਪਾਉਂਦੇ ਨੇਗੇ। ਤੇ ਉਹ ਕਹਿੰਦੇ ਵੀ ਚੰਗਾ ਹੁੰਦਾ, ਨਿਹੰਗ ਵੈਸੇ ਪਾਉਂਦੇ ਹੈਗੇ, ਦਿਖਾਇਆ ਸੀ ਇਹਨਾਂ ਨੇ ਮੈਨੂੰ। ਤੇ ਹੁਣ ਆਪਾਂ ਚੱਲਦੇ ਹਾਂ ਜੀ ਸ੍ਰੀ ਦਰਬਾਰ ਸਾਹਿਬ ਦੇ ਅੰਦਰ, ਸੱਚਖੰਡ ਸਾਹਿਬ ਦੇ ਅੰਦਰ ਨਮਸਕਾਰ ਕਰਦੇ ਆਂਗੇ ਗੁਰੂ ਸਾਹਿਬ ਨੂੰ। ਆਹ ਸੋਟੀਆਂ ਦੇਖ ਸਕਦੇ ਹੋ ਤੁਸੀਂ, ਵੈਸੇ ਇੱਦਾਂ ਹੀ ਮਿਲ ਜਾਂਦੀਆਂ ਨੇ ਸੋਟੀਆਂ, ਵੈਸੇ ਤਾਂ ਸੌ, ਡੇਢ ਸੌ, ਦੋ ਸੌ ਦੀ ਦਿੰਦੇ ਹੈਗੇ ਤੇ ਜ਼ਰੂਰਤ ਨਹੀਂ ਹੈਗੀ। ਘਾਟ ਤੋਂ, ਧਾਮ ਤੋਂ ਤੁਹਾਨੂੰ ਮਿਲ ਜੇਗੀ, ਘਾਟ ਤੋਂ ਵੀ ਮਿਲ ਜਾਣਗੀਆਂ। ਇੱਦਾਂ ਹੀ ਜਿਹੜੇ ਆਉਂਦੇ ਹੈਗੇ ਉੱਪਰੋਂ ਮੱਥਾ ਟੇਕ ਕੇ ਉਹ ਉੱਥੇ ਹੀ ਦੇ ਦਿੰਦੇ ਹੈਗੇ। ਆਪਾਂ ਨੂੰ ਵੀ ਕਿਸੇ ਵੀਰ ਨੇ ਬਹੁਤ ਵਧੀਆ ਗਿਫਟ ਕੀਤੀ ਸੀਗੀ ਸੋਟੀ, ਵਧੀਆ ਸੀਗੀ। ਤੇ ਕਰਦੇ ਹਾਂ ਜੀ ਦਰਸ਼ਨ ਦਿਦਾਰੇ ਤੇ ਤੁਹਾਨੂੰ ਵੀ ਕਰਵਾਉਣੇ ਆ ਦਰਸ਼ਨ ਦਿਦਾਰੇ। ਤੇ ਆ ਸਿੰਘ ਸਾਹਿਬ ਜੀ ਖੜੇ ਨੇਗੇ, ਦੇਖ ਸਕਦੇ ਹੋ ਤੁਸੀਂ ਦਰਬਾਰ ਸਾਹਿਬ। ਕਰੋ ਜੀ ਦਰਸ਼ਨ ਸੱਚਖੰਡ ਦੇ, ਹੋ ਜੋ ਨਿਹਾਲ ਦਰਸ਼ਨ ਕਰਕੇ। ਆਪਾਂ ਤਾਂ ਹੋ ਗਏ ਸੀਗੇ ਨਿਹਾਲੋ ਨਿਹਾਲ ਦਰਸ਼ਨ ਕਰਕੇ। ਕਰੋ ਜੀ ਚੈੱਕ। ਵੈਸੇ ਤਾਂ ਬਾਬਾ ਜੀ ਖੜੇ ਸੀਗੇ ਗੇਟ ਤੇ, ਤੇ ਆਪਾਂ ਇੱਥੋਂ ਥੋੜਾ ਜਿਹਾ ਕੈਮਰਾ ਕਰ ਲਿਆ ਸੀਗਾ ਬੰਦ, ਤੇ ਆਪਾਂ ਅੰਦਰ ਜਾ ਕੇ ਕਰ ਲਿਆ ਸੀਗਾ ਜੀ ਕੈਮਰਾ।
ਗੁਰੂ ਗੋਬਿੰਦ ਰਸਨਾਈ ਇਸ ਜਾਏ ਭਰਮਾਈ। ਮੁਖ ਤੇ ਮੁਖ ਬੁਲਾਈ, ਮੁਖ ਤੇ
ਹੋ ਗਏ ਸਾਹਮਣੇ।
ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ
ਆਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਵਾਣੀ, ਪ੍ਰਤਾਪ ਪੁਰਖ ਨਿਰਵਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵੱਡੇ ਮੇਰੇ ਸਾਹਿਬਾ, ਵੱਡੇ ਮੇਰੇ ਸਾਹਿਬਾ, ਵੱਡੇ ਮੇਰੇ ਸਾਹਿਬਾ।
ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਆਪਣੇ ਲਿਆ ਜੀ ਗੁਰੂ ਘਰ ਦਾ ਪ੍ਰਸਾਦ, ਪ੍ਰਸ਼ਾਦ ਛਕਿਆ ਤੇ ਕਰਦੇ ਹਾਂ ਜੀ ਸਫ਼ਰ ਸ਼ੁਰੂ ਗੋਬਿੰਦ ਧਾਮ ਤੇ ਜਾਣ ਦਾ। ਦੇਖ ਸਕਦੇ ਹੋ ਤੁਸੀਂ ਹੁਣ ਧੁੰਦ ਹੋ ਚੁੱਕੀ ਹੈਗੀ। ਜਦੋਂ ਆਪਾਂ ਆਏ ਸੀਗੇ, ਸੱਚਖੰਡ ਪਹੁੰਚੇ ਸੀ, ਉਦੋਂ ਧੁੱਪ ਸੀ, ਬਹੁਤ ਸੋਹਣਾ ਵਿਊ ਸੀਗਾ। ਹੁਣ ਧੁੰਦ ਹੋ ਗਈ ਬਹੁਤ, ਕੁਛ ਵੀ ਨਹੀਂ ਦਿੰਦਾ ਜਿੱਦਾਂ। ਤੇ ਆਪਾਂ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਆਂ ਵਾਲਿਆਂ ਦਾ ਧੰਨਵਾਦ, ਬਹੁਤ ਕਿਰਪਾ ਕੀਤੀ ਪਾਤਸ਼ਾਹ ਜੀ ਨੇ, ਆਪਣੇ ਦਰਸ਼ਨ ਦੀਦਾਰੇ ਬਖਸ਼ੇ, ਮਾਣ ਬਖਸ਼ਿਆ ਨਿਮਾਣੇ ਨੂੰ। ਤੇ ਚੱਲਦੇ ਹਾਂ ਜੀ, ਬਾਕੀ ਤੁਸੀਂ ਦੇਖ ਸਕਦੇ ਹੋ ਧੁੰਦ ਕਿੰਨੀ ਹੋ ਚੁੱਕੀ ਹੈਗੀ। ਜਿੱਦਾਂ ਆਪਣੇ ਦਸੰਬਰ ਦੇ ਮਹੀਨੇ ਦੇ ਵਿੱਚ ਹੁੰਦੀ ਆ, ਉਦਾਂ ਧੁੰਦ ਹੋ ਗਈ ਸੀਗੀ। ਦੇਖ ਹੀ ਸਕਦੇ ਹੋ ਕੁਛ ਵੀ।
ਆ ਜੀ। ਕੁਝ ਬੰਦੇ ਪਿੱਛੇ ਰਹਿ ਗਏ, ਰੌਲਾ ਪੈਂਦਾ ਪਿਆ ਸਾਡਾ। ਤੇ ਫੌਜੀ ਸਾਹਿਬ ਜਾਂਦੇ, ਭਲਵਾਨ ਜੀ ਸਾਡੇ ਯਾਰ ਆ ਰਹੇ ਨੇ ਹੁਣ।
ਜਿਹੜੇ ਤੇਰੇ ਨਾਲ ਦੇ ਆ।
ਬਾਬੇ ਮੈਂ ਕੀ ਕਰਾਂ ਦੱਸ, ਆਉਂਦੀ ਆਉਣਗੇ ਦੋ ਚੋਬਰ। ਤੇ ਬਾਈ ਜੀ ਕਿੱਥੋਂ ਤੁਸੀਂ?
ਆਪਾਂ ਬਈ ਯੂਪੀ ਤੋਂ।
ਬਾਈ ਯੂਪੀ ਤੋਂ ਆਇਆ, ਕਰਨਾਟਕਾ ਤੋਂ ਮਿਲੇ, ਯੂਪੀ ਤੋਂ ਮਿਲੇ, ਮਹਾਰਾਸ਼ਟਰ ਤੋਂ ਮਿਲੇ, ਬਹੁਤ ਥਾਵਾਂ ਮਿਲੇ। ਹੁਣ ਜਾਣ ਵੇਲੇ ਸੌਖਾ ਆ, ਪੌੜੀਆਂ ਤੇ ਬੜਾ ਸੌਖਾ ਜਾਣਾ, ਆਉਂਦੇ ਹੋਏ ਬੜਾ ਔਖਾ ਸੀਗਾ। ਆਉਂਦੇ ਹੋਏ ਤਾਂ ਘੋੜਾ ਹੀ ਲਿਆ। ਤੇ ਦੇਖੋ ਹੁਣ ਕੁਛ ਵੀ ਨਹੀਂ ਹੁੰਦਾ ਹੈਗਾ, ਪਹਿਲਾਂ ਪਹਾੜ ਦਿੰਦੇ ਸੀਗੇ ਤੇ ਹੁਣ ਕੁਛ ਵੀ ਨਹੀਂ, ਧੁੰਦ ਹੋ ਗਈ, ਧੁੰਦ ਹੀ ਹੋ ਗਈ। ਪਰ ਇਹ ਧੁੱਪ ਸੀ, ਬੜੀ ਘੈਂਟ ਲੋਕੇਸ਼ਨ ਸੀ ਤੇ ਦੇਖੀ ਆ ਤੁਸੀਂ ਬਲੌਗ ਦੇ ਵਿੱਚ। ਤੇ ਚਲੋ
ਆਹ ਵੀ ਧੁੱਪ ਦੇ ਵਿੱਚ ਬਾਹਲਾ ਸੋਹਣਾ ਸੀਗਾ। ਉਦੋਂ ਆਪਾਂ ਆਏ ਸੀਗੇ ਜੀ ਖੱਚਰ ਤੇ, ਧੁੱਪ ਵੀ ਸੀਗੀ, ਬੜਾ ਪਿਆਰਾ ਸੀਗਾ। ਤੇ ਹੁਣ ਥੋੜਾ ਜਿਹਾ ਧੁੰਦ ਕਰਕੇ ਕਹਿ ਲਓ ਵੀ ਕਲੀਅਰ ਜਿਹਾ ਨਹੀਂ ਆਉਂਦਾ ਹੈਗਾ, ਦਿਖਦਾ ਵੀ ਨਹੀਂ ਹੈਗਾ ਕੁਛ ਅੱਗੇ। ਤੇ ਇੱਥੇ ਪਈ ਹੋਈ ਆ ਜੀ ਬਰਫ਼, ਦੋ ਕੁ ਜਗ੍ਹਾ ਤੇ ਬਰਫ਼ ਪਈ ਹੋਈ ਸੀ, ਇਹ ਜੰਮੀ ਹੋਈ ਸੀਗੀ ਕਹਿ ਲਓ ਵੀ ਬਰਫ਼। ਤੇ ਇੱਥੇ ਥੋੜੇ ਲੋਕੀ ਸਾਰੇ ਸੰਗਤ ਸੀਗੀ ਜਿਹੜੀ ਫੋਟੋਆਂ ਖਿਚਾਉਂਦੀ ਸੀ, ਆਪਾਂ ਵੀ ਇੱਕ ਦੋ ਫੋਟੋਆਂ ਖਿਚਾਈਆਂ ਸੀਗੀਆਂ ਤੇ ਬਹੁਤ ਸੋਹਣਾ ਸੀਗਾ, ਕੁਛ ਵੀ ਨਹੀਂ ਦਿੰਦਾ ਸੀਗਾ, ਪਹਾੜ ਤਾਂ ਜਮਾਂ ਨਹੀਂ ਦਿੰਦੇ ਸੀਗੇ ਜਿੱਥੋਂ ਪਾਣੀ ਆਉਂਦਾ ਸੀ। ਸੁਬਾਹ ਤਾਂ ਕਹਿ ਲਓ ਵੀ ਸਾਰਾ ਕਲੀਅਰ ਵਿਊ ਦਿਖਦਾ ਸੀਗਾ ਧੁੱਪ ਕਾਰਨ। ਤੁਸੀਂ ਦੇਖੀ ਆ ਵੀਡੀਓ। ਤੇ ਆਹ ਬਾਈ ਜੀ ਨੇਗੇ ਜਿਹੜੇ ਬੱਗੀ ਲੈ ਕੇ ਜਾਂਦੇ ਨੇਗੇ, ਮਾਤਾ ਜੀ ਨੂੰ ਬਿਠਾਇਆ ਤੇ ਮਾਤਾ ਜੀ ਸਹੀ ਨਹੀਂ ਹੋਣੇ, ਚੱਲਿਆ ਨਹੀਂ ਜਾਂਦਾ ਹੋਣਾ, ਕੋਈ ਪ੍ਰੋਬਲਮ ਹੋਣੀ ਇਹਨਾਂ ਨੂੰ। ਤੇ ਬਾਈ ਵੀ ਤਗੜੇ ਹੀ ਨੇ ਜਿਹੜੇ ਕਿ ਤਾਂ ਭਾਰ ਚੱਕ ਕੇ ਲੈ ਜਾਂਦੇ ਹੈਗੇ। ਤੇ ਸਫ਼ਰ ਥੋੜਾ ਜਿਹਾ ਔਂਕੜਾਂ ਵਾਲਾ ਵੀ ਆ ਜੀ, ਤੇ ਪਰ ਔਂਕੜਾਂ ਪਾਰ ਕਰਕੇ ਹੀ ਦਰਸ਼ਨ ਦਿਦਾਰੇ ਹੋਣੇ ਆ ਗੁਰੂ ਸਾਹਿਬ।
ਕੀ ਪ੍ਰੋਬਲਮ ਹੋ ਗਈ ਬਾਈ ਨੂੰ, ਪਤਾ ਨਹੀਂ ਡਿੱਗ ਗਿਆ।
ਘਬਰਾਹਟ ਹੋ ਗਈ ਬਾਈ ਨੂੰ, ਕੋਈ ਗੱਲ ਨਹੀਂ। ਅੱਧ ਚ ਪਹੁੰਚ ਗਏ, ਥੋੜਾ ਜਿਹਾ ਰਸਤਾ ਰਹਿ ਗਿਆ। ਤੇ ਜਾਣ ਵੇਲੇ ਤਾਂ ਬਸ ਥੋੜੀ ਜਗ੍ਹਾ ਪੰਜਾਹ ਕੁ ਸਟੈਪ, ਪੰਜਾਹ ਕੁ ਕਦਮ ਚੱਲੇ ਤੇ ਬਹਿ ਜਾਂਦੇ ਸੀਗੇ। ਹੁਣ ਹੁਣ ਬਿਨਾਂ ਰੁਕੇ ਨੀਚੇ ਆ ਰਹੇ ਆਂਗੇ, ਹੁਣ ਨਹੀਂ ਕੋਈ ਪ੍ਰੋਬਲਮ। ਆਉਣ ਵੇਲੇ ਤਾਂ ਸੌਖਾ ਹੀ ਹੈਗਾ, ਆਉਣ ਵੇਲੇ ਸੌਖਾ ਹੈਗਾ, ਜਾਣ ਵੇਲੇ ਥੋੜਾ ਔਖਾ ਹੁੰਦਾ। ਜਿਹਨਾਂ ਦਾ ਨਹੀਂ ਆਇਆ ਜਾਂਦਾ, ਘੋੜੇ ਖੱਚਰ ਮਿਲਦੇ ਇੱਥੋਂ, ਉਹਦੇ ਤੇ ਆ ਸਕਦੇ। ਨੀਚੇ ਤੋਂ ਅਠਾਈ ਸੌ ਰੁਪਏ ਲੈਂਦੇ ਹੈਗੇ ਤੇ ਅੱਧ ਵਿਚਾਲਿਓਂ ਪੰਦਰਾਂ ਸੌ ਲੈ ਲੈਂਦੇ। ਮੈਂ ਵੀ ਲੈ ਕੇ ਆਇਆ ਤੇ ਮੇਰੇ ਤੋਂ ਪੰਦਰਾਂ ਸੌ ਲਿਆ ਤੇ ਆਰਾਮ ਨਾਲ ਪਹੁੰਚ ਗਿਆ ਸੀਗਾ। ਤੇ ਹੁਣ ਚਲੋ ਸਹੀ ਆ ਰਹੇ ਹੈਗਾ, ਬਹੁਤ ਵਧੀਆ ਦਰਸ਼ਨ ਹੋਏ। ਤੇ ਹੁਣ ਚੱਲਦੇ ਹਾਂ ਅੱਗੇ, ਪਹੁੰਚਣ ਵਾਲੇ ਆਂਗੇ।
ਇਹ ਰਸਤਾ ਜਾਂਦਾ ਜੀ ਫੁੱਲਾਂ ਦੀ ਘਾਟੀ ਨੂੰ, ਤੁਸੀਂ ਸਰਚ ਕਰ ਸਕਦੇ ਹੋ। ਇੱਥੇ ਕਹਿੰਦੇ ਵੀ ਬਹੁਤ ਸੋਹਣੇ ਸੋਹਣੇ ਫੁੱਲ ਨੇਗੇ, ਜਿਹੜੇ ਆਪਾਂ ਕਦੇ ਨਹੀਂ ਦੇਖੇ ਸੁਣੇ, ਉਹ ਫੁੱਲ ਨੇਗੇ। ਰਸਤਾ ਚਾਰ ਕਿਲੋਮੀਟਰ ਦਾ ਕਹਿੰਦੇ ਹੈਗੇ, ਵੈਸੇ ਕਹਿੰਦੇ ਕਾਫੀ ਦੂਰ ਜਾਣਾ ਪੈਂਦਾ ਤੁਰ ਕੇ। ਤੇ ਉਹ ਫੁੱਲ ਹੈ ਨਹੀਂ ਸੀਗੇ ਹਲੇ, ਮਤਲਬ ਇੱਥੇ ਬਾਈ ਖੜੇ ਸੀਗੇ, ਉਹ ਕਹਿੰਦੇ ਵੀ ਹਲੇ ਬਾਈ ਆਹ ਟਾਈਮ 'ਚ ਨਹੀਂ ਹੁੰਦੇ ਤੇ ਆ ਕੁਛ ਅਗਲੇ ਮਹੀਨੇ 'ਚ ਹੁੰਦੇ ਆ। ਮੈਂ ਕਿਹਾ ਵੀ ਫਿਰ ਆਪਾਂ ਕਾਹਨੂੰ ਜਾਣਾਗਾ, ਫਿਰ ਅੱਗੇ ਦਿਖਾਵਾਂਗੇ ਤੁਹਾਨੂੰ ਨੈਕਸਟ ਟਾਈਮ ਫੁੱਲਾਂ ਦੀ ਘਾਟੀ। ਤੇ ਹੁਣ ਚੱਲਦੇ ਆਂ ਜੀ ਅੱਗੇ ਨੂੰ, ਜਿੱਥੋਂ ਆਪਾਂ ਸਫ਼ਰ ਸ਼ੁਰੂ ਕਰਿਆ ਸੀਗਾ। ਆਹ ਪੁਲ ਤੋਂ ਸਟਾਰਟਿੰਗ ਹੁੰਦਾ ਸਫ਼ਰ ਜੀ ਆਪਣਾ ਗੋ ਸੱਚਖੰਡ ਜਾਣ ਦਾ, ਆਹ ਪੁਲ ਤੋਂ ਸਟਾਰਟ ਹੁੰਦਾ। ਇੱਥੋਂ ਆਪਾਂ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਆਂਗੇ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਆ ਇਹਨਾਂ ਦਾ ਨਾਮ ਵੀ।
ਜੈਕਾਰੇ ਗੂੰਜ ਰਹੇ ਨੇ ਜੀ। ਪਹੁੰਚ ਗਏ ਹੁਣ ਗੁਰਦੁਆਰਾ ਹੇਮਕੁੰਟ ਸਾਹਿਬ ਧਾਮ ਪਹੁੰਚ ਗਿਆ।
ਹਾਂਜੀ, ਆਪਾਂ ਪਹੁੰਚ ਗਏ ਸੀਗੇ ਦਰਸ਼ਨ ਦੀਦਾਰੇ ਕਰਕੇ ਸੱਚਖੰਡ ਸਾਹਿਬ ਦੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ, ਜਿੱਥੋਂ ਅਸੀਂ ਸਵੇਰੇ ਚੱਲੇ ਸੀਗੇ ਉੱਥੇ ਦੁਬਾਰਾ ਵਾਪਸ ਆ ਗਏ ਆ ਜੀ। ਇੱਥੇ ਹੀ ਆਪਣੇ ਬੈਗ ਪਏ ਸੀਗੇ ਤੇ ਇੱਕ ਬੈਗ ਆਪਣਾ ਘਾਟ ਤੇ ਪਿਆ ਜੀ ਤੇ ਇੱਕ ਬੈਗ ਇੱਥੇ ਪਿਆ ਆਪਣਾ। ਤੇ ਆਹ ਦਰਖਤ ਆ ਜੀ ਜੋ ਇੱਥੇ ਬਾਬਾ ਜੀ ਜਿਨ੍ਹਾਂ ਨੇ ਸਥਾਨ ਬਾਰੇ ਪਤਾ ਲਗਾਇਆ ਸੀਗਾ, ਉਹ ਇੱਥੇ ਬਾਬਾ ਜੀ ਰੁਕਦੇ ਹੁੰਦੇ ਸੀਗੇ ਆ ਕੇ। ਤੇ ਇਹਦੇ ਬਾਰੇ ਵੀ ਆਪਾਂ ਵੀਡੀਓ ਬਣਾਵਾਂਗੇ ਵਿਸਤਾਰ ਦੇ ਵਿੱਚ। ਤੇ ਆਪਾਂ ਕਰਦੇ ਹਾਂ ਜੀ ਅਗਲਾ ਸਫ਼ਰ ਸ਼ੁਰੂ ਗੋਬਿੰਦ ਘਾਟ ਤੇ ਜਾਣ ਦਾ, ਤੁਹਾਡੇ ਨਾਲ ਕਰਦੇ ਹਾਂ ਸਾਂਝਾ। ਤੇ ਧੁੱਪ ਹੋ ਗਈ ਸੀਗੀ ਜੀ ਸਵੇਰੇ, ਰਾਤ ਤਾਂ ਮੀਂਹ ਪੈਂਦਾ ਸੀਗਾ। ਤੇ ਗੱਲ ਵੀ ਧੁੱਪ ਬੜੀ ਵਧੀਆ ਲੱਗਦੀ ਹੈ ਉੱਪਰ, ਕਿਉਂਕਿ ਠੰਡ ਹੈਗੀ, ਉਹਦੇ ਕਰਕੇ ਧੁੱਪ ਵਧੀਆ ਲੱਗਦੀ ਹੈਗੀ। ਕੁਛ ਕੁ ਟੀ ਸ਼ਰਟਾਂ ਪਾਈ ਫਿਰਦੇ ਆ, ਸ਼ਰਟਾਂ ਪਾਈ ਫਿਰਦੇ ਆ, ਕੋਈ ਮੇਰੇ ਵਰਗੇ ਕੋਟ ਵੀ ਪਾਈ ਫਿਰਦੇ ਆ। ਤੇ ਧੁੱਪ ਦੇਖ ਸਕਦੇ ਤੁਸੀਂ, ਧੁੱਪ ਵਾਲਾ ਜਿਹੜਾ ਵਿਊ ਹੈਗਾ ਉਹ ਬਹੁਤ ਹੀ ਸੋਹਣਾ ਗਾ, ਦੇਖਣ ਨੂੰ ਬੜਾ ਪਿਆਰਾ ਲੱਗਦਾ ਗਾ, ਜੀ ਵੀ ਲੱਗਦਾ ਗਾ। ਧੁੰਦ 'ਚ ਤੁਸੀਂ ਤੁਹਾਨੂੰ ਪਤਾ ਹੀ ਹੈ ਜੀ ਸਿਆਲਾਂ 'ਚ ਆਪਣਾ ਕੀ ਹਾਲ ਹੁੰਦਾ ਧੁੰਦ 'ਚ, ਤੇ ਧੁੱਪ 'ਚ ਕਿੰਨਾ ਸੋਹਣਾ ਲੱਗਦਾ ਹੁੰਦਾ ਸਾਰਾ ਕੁਛ।
ਚੱਲਦੇ ਹਾਂ ਜੀ ਅੱਗੇ ਨੂੰ ਤੇ ਆਪਣਾ ਗੈਰੀ ਜਾ ਰਿਹਾ ਹੈਗਾ। ਤੇ ਬਹੁਤ ਵਧੀਆ ਸਫ਼ਰ ਰਿਹਾ ਜੀ ਸੱਚਖੰਡ ਸਾਹਿਬ ਦਾ, ਤੇ ਔਂਕੜਾਂ ਵੀ ਆਈਆਂ ਥੋੜੀਆਂ ਥੋੜੀਆਂ, ਤੇ ਫਿਰ ਵੀ ਚੱਲਦੇ ਰਹੇ। ਗੁਰੂ ਸਾਹਿਬ ਨੇ ਕਿਰਪਾ ਰੱਖੀ ਆਪਣੇ ਤੇ ਪੂਰੀ ਜੀ।
ਚਲੋ ਜੀ, ਗੋਬਿੰਦ ਘਾਟ ਤੇ ਭਲਵਾਨ ਆਪਣਾ ਤੇ ਗੈਰੀ ਤੇ ਫੌਜੀ।
ਤੇ ਕਰੋ ਤੁਸੀਂ ਵੀ ਦਰਸ਼ਨ ਦੀਦਾਰੇ ਜਾ ਕੇ ਜ਼ਰੂਰ। ਆ ਖਾਣ ਪੀਣ ਦਾ ਸਮਾਨ ਜਾ ਰਿਹਾ ਜੀ, ਪਾਣੀ ਦੀਆਂ ਬੋਤਲਾਂ ਜਿੱਦਾਂ ਕਿ ਦਾਲਾਂ ਦੂਲਾਂ ਸਾਰਾ ਕੁਝ ਜਾ ਰਿਹਾ ਹੈਗਾ। ਸਮਾਨ ਉੱਪਰ ਬਹੁਤ ਮਹਿੰਗਾ ਜੀ, ਕਿਉਂਕਿ ਲਿਜਾਣਾ ਬੜਾ ਔਖਾ ਹੈਗਾ, ਚੜ੍ਹਾਈ ਬਹੁਤ ਹੈਗੀ। ਸਟਿੰਗ ਦੀ ਬੋਤਲ ਕਹਿ ਲਓ ਵੀ ਇੱਥੇ ਸੱਤਰ ਤੋਂ ਨੱਬੇ ਰੁਪਏ ਦੇ ਵਿੱਚ ਮਿਲਦੀ ਹੈਗੀ, ਤੇ ਪਰੌਂਠਾ ਮਿਲਦਾ ਜੀ ਡੇਢ ਸੌ ਤੋਂ ਦੋ ਸੌ ਰੁਪਏ ਦਾ। ਤੇ ਇੱਕ ਬੇਨਤੀ ਕਰਾਂਗਾ, ਜੋ ਵੀ ਸੰਗਤ ਜਾਂਦੀ ਹੈ ਛੋਲੇ ਜ਼ਰੂਰ ਲੈ ਕੇ ਜਾਓ, ਜੋ ਜਾਣ ਵੇਲੇ ਬਹੁਤ ਕੰਮ ਆਉਣਗੇ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਆ ਗਏ
ਹੇਮਕੁੰਟ ਰਾਸਤਾ ਪਹਾੜ, ਬਰਫ਼ ਪੈ ਰਹੀ ਹੈ, ਬਹੁਤ ਕੜਾਕੇ ਦੀ ਧੁੱਪ ਆ, ਠੰਡੀ ਹਵਾ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵੀ ਮੱਥਾ ਟੇਕ ਕੇ ਆਏ ਨਿਹੰਗ ਸਿੰਘ ਨੇ ਬਾਬਾ ਜੀ ਨੇੜੇ ਹੀ ਆ। ਅੱਛਾ, ਜਾਂਦੇ ਨੇ। ਹਾਂਜੀ ਹਾਂਜੀ। ਭਲਵਾਨ ਬਾਈ ਕਹਿੰਦਾ ਛੋਲੇ ਖਾਣੇ ਆ ਤੇ ਇੱਥੇ ਵੈਸੇ ਘਰੋਂ ਲੈ ਕੇ ਆਓ ਛੋਲੇ, ਇਦਾਂ ਦੇ ਬੜੇ ਕੰਮ ਆਉਂਦੇ ਇੱਧਰ। ਤੇ ਆਹ ਦੇਖੋ ਖੋਪਾ ਛੋਲੇ, ਤੇ ਆਹ ਬਾਈ ਬਣਾਉਂਦਾ ਗਾ ਆਪਣੇ ਲਈ ਛੋਲਿਆਂ ਵਾਲੀ ਚਾਟ, ਪਿਆਜ਼ ਪੂਜ ਕੱਟ ਕੇ ਬਣਾਉਂਦਾ। ਭਲਵਾਨ ਬਾਈ ਦੇਖ ਰਿਹਾ ਹੈਗਾ। ਤਾਕਤ ਪਾਓ, ਪਹਾੜਾਂ ਨੂੰ ਜਾਓ, ਛੋਲੇ ਖਾਓ, ਪਹਾੜਾਂ ਨੂੰ ਜਾਓ। ਤੇ ਫੌਜੀ ਸਾਹਿਬ ਖੜੇ ਨੇਗੇ। ਫੌਜੀ ਹੁਣੀ ਕਹਿੰਦੇ ਛੋਲੇ ਖਾਂਦੇ ਆ ਸਟੈਮਿਨਾ ਛੋਲਿਆਂ ਨਾਲ ਆਊਗਾ, ਛੋਲਿਆਂ ਨਾਲ ਆਊ ਸਟੈਮਿਨਾ ਫੌਜੀ ਸਾਹਿਬ। ਯਾਨੀ ਕਿ ਘਰੋਂ ਲਿਆਉਣੇ ਚਾਹੀਦੇ ਨੇ ਹਨਾ ਛੋਲੇ ਭਿਉਂ ਕੇ ਬੰਦੇ ਨੂੰ, ਡਰਾਈ ਫਰੂਟ। ਹਾਂ, ਤਾਂ ਪਹਾੜਾਂ 'ਚ ਚੜ੍ਹਿਆ ਜਾਊਗਾ, ਨਹੀਂ ਪਹਾੜਾਂ 'ਚ ਜਾਣਾ ਬਹੁਤ ਔਖਾ।
ਬਾਈ ਬਰਗਰ ਪੀਜ਼ੇ ਵਾਲੇ ਘੋੜੇ ਲੈਂਦੇ ਨੇ ਫਿਰ ਉੱਥੇ ਚੜਨ ਲਈ ਖੱਚਰ।
ਪਰ ਐ ਚੂ ਐ ਚੂ ਦੀ ਆਵਾਜ਼ ਆਉਂਦੀ ਆ ਵਿੱਚ।
ਤੇ ਆਹ ਚੀਜ਼ਾਂ ਖਾਓ, ਆਹ ਚੀਜ਼ਾਂ ਬੜੀਆਂ ਘੈਂਟ। ਕਰੋ ਚੈੱਕ, ਛੋਲੇ ਪੁੰਗਰਨ ਵਾਲੀ ਨੇ ਤੇ ਨਿੰਬੂ ਪਾ ਕੇ ਕੋਕਾ ਸੁੱਕਾ ਦਾਲ। ਤੇ ਇੱਥੇ ਸਾਰਾ ਕੁਝ ਮਹਿੰਗਾ ਮਿਲਦਾ, ਬਹੁਤ ਮਹਿੰਗਾ ਮਿਲਦਾ, ਥੋੜਾ ਨਹੀਂ ਬਹੁਤ ਮਹਿੰਗਾ। ਥੋੜੀ ਜਿਹੀ ਪਾ ਦੀ ਵੀਰੇ, ਘੈਂਟ ਜਿਹਾ ਬਣਾ ਦੇ ਤੇ ਖਾਂਦੇ ਆ ਜੀ। ਇਹ ਆ ਜੀ ਚਨਾ ਚਾਟ ਸਾਡੀ ਰੈਡੀ ਆ, ਖਾਂਦੇ ਆ ਫਿਰ ਚੱਲਦੇ ਆ ਨੀਚੇ ਨੂੰ। ਬਾਈ ਨੇ ਬਣਾਈ ਆ ਘੈਂਟ, ਬਾਕੀ ਖਾ ਕੇ ਟੇਸਟ ਦੱਸਦੇ ਆ ਕਿੱਦਾਂ ਦਾ। ਫੌਜੀ ਸਾਹਿਬ ਖੜੇ ਨੇ ਚਾਟ ਖਾਣ ਲਈ। ਇੱਧਰ ਭਲਵਾਨ ਬੈਠਾ ਆਪਣਾ ਭਲਵਾਨ ਆਹ ਚੀਜ਼ ਕਰਦਾ। ਤੇ ਆਹ ਦੇਖੋ ਜੀ ਕਿੰਨੇ ਰੁਪਏ ਦੀ ਪਲੇਟ ਆ ਬਾਈ ਇੱਕ? ਇਹ ਦੇਖੋ ਜੀ ਆਹ ਪੰਜਾਹ ਰੁਪਏ ਦੀ ਪਲੇਟ ਆ ਤੇ ਘਰੋਂ ਲਿਆਉਂਦਾ ਚੰਗੀ ਗੱਲ ਆ, ਬਹੁਤ ਵਧੀਆ ਹੈਗਾ। ਤੇ ਆਹ ਖਾਂਦੇ ਆ। Hello, how are you? ਆ ਪਹੁੰਚ ਗਿਆ। ਪਿਛਲੀ ਕੁੜੀ ਡਿੱਗ ਗਈ ਸੀ ਵਿਚਾਰੀ, ਘੋੜਾ ਡਿੱਗ ਗਿਆ ਸੀਗਾ, ਖੱਚਰਾ ਡਿੱਗ ਗਿਆ ਸੀ, ਬਚਤ ਰਹਿ ਗਈ।
ਹਾਂ ਹਾਂ ਆ ਯਾਰ ਚਲੋ।
ਪਹੁੰਚ ਗਏ ਜੀ ਗੋਬਿੰਦ ਘਾਟ। ਦੇਖੋ ਟਾਟਾ ਸੁਮਾ ਖੜੀਆਂ ਇੱਥੇ ਤੇ ਮੌਸਮ ਸੋਹਣਾ ਹੈ। ਉਹ ਵਾਟਰਫਾਲ ਬਹੁਤ ਸੋਹਣੇ, ਇਦਾਂ ਦੇ ਬੜੇ ਵਾਟਰਫਾਲ ਨੇ। ਭਲਵਾਨ ਹੁਣੀ ਪਹੁੰਚ ਗਏ ਤੇ ਫੌਜੀ ਹੁਣੀ। ਭਲਵਾਨ ਜਮੀ ਨਹੀਂ ਦਬਿਆ ਹੈਗਾ, ਇੱਕ ਸੌ ਪੰਜ ਕਿਲੋ ਵਜਨ ਆ ਭੋਲੇ ਦਾ, ਥਾਪੀਆਂ ਮਾਰਦਾ ਹਲੇ ਵੀ ਤਗੜਾ ਹੈਗਾ ਬਾਈ ਭਲਵਾਨ, ਬੜਾ ਤਗੜਾ ਬੰਦਾ, ਹਲੇ ਵੀ ਥਾਪੀਆਂ ਮਾਰਦਾ ਭਲਵਾਨ। ਹੋਰ ਚੱਲੀਏ, ਉਤਰਨਾ ਤਾਂ ਜਮਾਂ ਸੌਖਾ, ਬਸ ਥੋੜਾ ਚੜਨਾ ਥੋੜਾ। ਤੇ ਆਹ ਬਾਈ ਜੀ ਦੇਖੋ ਕਿੰਨਾ ਵਜਨ ਚੱਕੀ ਜਾ ਰਹੇ ਨੇਗੇ। ਕਾਊਂਟਰ ਸੀਗਾ ਕੋਈ ਬੜਾ ਭਾਰੀ ਸੀਗਾ ਬਾਈ, ਐ ਲੱਤੀ ਜਾਂਦਾ ਜਿਵੇਂ ਵੀ ਪੰਜ ਕਿਲੋ ਹੀ ਵਜਨ ਚੱਕਿਆ ਹੁੰਦਾ। ਤੇ ਜੀ ਬਾਕੀ ਸਾਰਾ ਸਮਾਨ ਆ ਜਿੰਨਾ ਵੀ ਖਾਣ ਪੀਣ ਦਾ, ਬਸਤਾ ਨੇ, ਕੋਈ ਸੀਮੈਂਟ, ਰੇਤਾ, ਇੱਟਾਂ, ਜਿਹੜਾ ਕੁਝ ਵੀ ਆ, ਉਹ ਜਾਂ ਤਾਂ ਆਪਣੇ ਮੋਢਿਆਂ ਤੇ ਜਿੱਦਾਂ ਬਾਈ ਲ- ਲੱਦ ਕੇ ਲੈ ਕੇ ਜਾ ਰਿਹਾ ਸੀ ਉਦਾਂ, ਨਹੀਂ ਫਿਰ ਘੋੜੇ ਖੱਚਰ ਏਦਾਂ ਜਾਂਦਾ ਉੱਪਰ ਘਾਟ। ਆਹ ਵਾਲਾ ਦਰਖਤ ਜੀ ਮੈਂ ਪਹਿਲੀ ਵਾਰੀ ਦੇਖਿਆ ਸੀਗਾ। ਇਹ ਮੈਂ ਤੁਹਾਨੂੰ ਦੱਸ ਦਿੰਦਾ ਆ ਵੀ ਇਹਦਾ ਜਿਹੜਾ ਫਲ ਹੈਗਾ ਉਹ ਸੁੱਕੇ ਮੇਵੇ ਦੇ ਵਿੱਚ ਆਉਂਦਾ ਆ। ਦੀਵਾਲੀ ਦੇ ਟਾਈਮ ਆਪਾਂ ਜ਼ਿਆਦਾਤਰ ਦੀਵਾਲੀ ਦੇ ਟਾਈਮ ਹੀ ਇਹ ਮਿਲਦਾ ਆ ਤੇ ਖਾਂਦੇ ਵੀ ਉਹੀ ਟਾਈਮ ਆਪਾਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਕਿਵੇਂ ਇਹ ਫਲ ਦੇਖਿਆ ਜਾਂ ਕਿਹਨੂੰ ਪਤਾ ਆ ਵੀ ਕਿਹੜੇ ਫਲ ਦਾ ਦਰਖਤ ਆ, ਮੇਵਾ ਆ ਇਹ ਸੁੱਕਾ। ਤੇ ਵੀਰੇ, ਕੀ ਰੇਟ ਹੈ ਸਬਜ਼ੀ ਦਾ ਉਰੇ? ਆ ਬੈਂਗਣ ਦਾ ਕੀ ਰੇਟ ਹੈ?
अस्सी रुपये।
ਕਿੰਨਾ?
अस्सी।
ये अस्सी रुपए किलो।
जी।
ते और पेठा कितना है?
ये है चालीस रुपये किलो।
ये चालीस रुपए। ये तरबूज?
ये ना तीस।
ये तीस रुपए किलो। ये गोभी?
गोभी पचास।
गोभी पचास रुपए। ये
गोभी साठ।
अ, ਅੰਬ कितने हैं?
आम है अस्सी रुपये।
ओके, टमाटर का क्या रेट है?
टमाटर अस्सी रुपये।
अस्सी रुपए। ठीक है यार, ज्यादा नहीं है रेट इसका तो सही है। मेरे को लगा था भी ऊपर बहुत हर एक चीज महंगी है तो महंगी होगी, पर सही है रेट।
हाँ, सही है।
ਠੀਕ ਹੈ ਭਾਈਜਾਨ, ਚੱਕ ਲਿਆ ਆਪਣਾ ਸਾਧਨ ਅਸੀਂ ਤੇ ਚੱਲ।